ਅੱਜ ਆਪਾਂ ਜਿਸ ਟੌਪਿਕ ਤੇ ਗੱਲ ਕਰ ਰਹੇ ਹਾਂ, ਉਸ ਦੀ ਸਾਨੂੰ ਘਰਾਂ 'ਚ ਬਹੁਤ ਲੋੜ ਹੈ। ਉਹ ਟੌਪਿਕ ਹੈ ਕਿ ਘਰਾਂ ਦੇ ਵਿੱਚ ਕਲੇਸ਼ ਔਰ ਲੜਾਈ ਖਤਮ ਕਿਵੇਂ ਕਰੀਏ। ਮੇਰੇ ਕੋਲ ਇੱਕ ਅਜਿਹਾ ਟ੍ਰਿਕ ਹੈ ਕਿ ਜੇਕਰ ਉਸ ਮੇਰੇ ਦਿੱਤੇ ਹੋਏ ਟ੍ਰਿਕ ਨੂੰ ਤੁਸੀਂ ਆਪਦੇ ਘਰੇ ਅਪਣਾਓਗੇ, ਤੁਹਾਡੇ ਲਈ ਜਿਹੜਾ ਕਲੇਸ਼, ਤੁਹਾਡੇ ਘਰ ਦੇ ਵਿੱਚ ਕਲੇਸ਼ ਆ, ਉਹ ਜੜ੍ਹੋਂ ਖਤਮ ਹੋ ਜਾਊਗਾ। ਕਲੇਸ਼ ਹੋਣ ਦਾ ਕਾਰਨ ਕੀ ਹੈ? ਅੱਜ ਕੱਲ੍ਹ ਇੱਕ ਤਾਂ ਗਰਮੀ ਦਾ ਮੌਸਮ ਚੱਲ ਰਿਹਾ, ਲੋਕਾਂ 'ਚ ਸਹਿਣਸ਼ੀਲਤਾ, ਸਾਡੇ ਖਾਣ ਪੀਣ ਇਹੋ ਜਿਹੇ ਨੇ ਕਿ ਸਾਡੇ ਅੰਦਰ ਜਿਹੜੀ ਸਹਿਣਸ਼ੀਲਤਾ ਉਹ ਖਤਮ ਹੁੰਦੀ ਜਾ ਰਹੀ ਹੈ। ਮੈਂ ਨਾ ਤੁਹਾਨੂੰ ਕੋਈ ਦਵਾਈ ਦੇਊਂਗਾ, ਨਾ ਕੋਈ ਜੜੀ ਬੂਟੀ ਦੇਊਂਗਾ, ਨਾ ਕੋਈ ਤਵੀਤ ਦੇਊਂਗਾ, ਸਿਰਫ ਮੇਰੀ ਕਹੀ ਹੋਈ ਗੱਲ ਨੂੰ ਤੁਸੀਂ ਜ਼ਿੰਦਗੀ 'ਚ ਅਪਣਾਉਣਾ ਹੈ, ਜਿਹੜਾ ਕਲੇਸ਼ ਹੈ ਉਹ ਖਤਮ ਹੈ। ਕਲੇਸ਼ ਹੋਣ ਦਾ ਕਾਰਨ ਪਹਿਲਾਂ ਆਪਾਂ ਲੱਭੀਏ ਕੀ ਹੁੰਦਾ ਕਿ ਜੇਕਰ ਮੈਂ ਸਾਹਮਣੇ ਵਾਲੇ ਨੂੰ ਉੱਚੀ ਆਵਾਜ਼ ਦੇ ਵਿੱਚ, ਡਰਾਵਣੀ ਆਵਾਜ਼ ਦੇ ਵਿੱਚ, ਭੱਦੀ ਸ਼ਬਦਾਵਲੀ ਬੋਲੂੰਗਾ, ਤਾਂ ਸਾਹਮਣੇ ਵਾਲਾ ਵੀ ਮੈਨੂੰ ਉਨਾ ਹੀ ਬੋਲੂਗਾ। ਸਾਡੇ ਘਰਾਂ ਦੇ ਵਿੱਚ ਅਕਸਰ ਕੀ ਹੁੰਦਾ ਹੈ, ਕਈ ਵਾਰੀ ਜੇਕਰ ਇੱਕ ਲੇਡੀਜ਼ ਦੀ ਗੱਲ ਕਰ ਲਈਏ, ਉਸ ਦੇ ਪਤੀ ਦਾ ਸੁਭਾਅ ਬੜਾ ਰੁੱਖਾ ਹੁੰਦਾ ਜਾਂ ਉਹਦੇ ਸਹੁਰੇ ਦਾ ਜਾਂ ਉਹਦੇ ਸੱਸ ਦਾ ਸੁਭਾਅ ਬੜਾ ਰੁੱਖਾ ਹੁੰਦਾ। ਉਹ ਥੋੜ੍ਹਾ ਜਿਹਾ ਬੋਲਦੇ ਨੇ, ਜੇਕਰ ਅਸੀਂ ਜਿਹੜੀ ਨੂੰਹ ਆ ਉਹ ਫਿਰ ਤੁਰੰਤ ਜਵਾਬ ਦਿੰਦੀ ਹੈ। ਜਾਂ ਇੱਕ ਪਿਓ ਪੁੱਤ ਦੀ ਗੱਲ ਕਰ ਲਈਏ, ਦੋਨਾਂ ਦਾ ਗਰਮ ਸੁਭਾਅ ਹੈ, ਜੇਕਰ ਪਿਓ ਨੇ ਪੁੱਤ ਨੂੰ ਕੁਛ ਕਹਿ ਤਾ, ਹੈ ਨਾ ਜੀ, ਥੋੜ੍ਹੀ ਜਿਹੀ ਰੁੱਖੀ ਭਾਸ਼ਾ ਦੇ ਵਿੱਚ ਕਹਿ ਤਾ, ਉਹ ਨਾਲ ਦੀ ਨਾਲ ਉਹੋ ਜਿਹਾ ਜਵਾਬ ਮਿਲ ਗਿਆ ਅਤੇ ਘਰਾਂ ਦੇ ਵਿੱਚ ਕਲੇਸ਼ ਹੋ ਗਿਆ। ਜਾਂ ਅਸੀਂ ਸਾਡੇ ਗੁਆਂਢੀਆਂ ਦੀ ਗੱਲ ਕਰੀਏ, ਅਕਸਰ ਨਾਲੀਆਂ ਪਿੱਛੇ ਲੜਾਈਆਂ ਹੋ ਜਾਂਦੀਆਂ ਨੇ, ਹੈ ਨਾ ਜੀ, ਛੋਟੀ ਛੋਟੀ ਗੱਲ 'ਤੇ ਲੜਾਈਆਂ ਹੋ ਜਾਂਦੀਆਂ ਨੇ। ਪਰੰਤੂ ਅੱਜ ਘਰ ਦੇ ਕਲੇਸ਼ ਦੀ ਗੱਲ ਕਰਦੇ ਹਾਂ ਆਪਾਂ, ਇਹ ਸਪੈਸ਼ਲ ਲੇਡੀਜ਼ ਵਾਸਤੇ ਇਹ ਇੱਕ ਟ੍ਰਿਕ ਹੈ। ਆਪਾਂ ਸਪੋਜ਼ ਕਰਦੇ ਹਾਂ ਕਿ ਇੱਕ ਲੇਡੀਜ਼ ਦਾ ਜਿਹੜਾ ਪਤੀ ਆ ਉਹ ਬਹੁਤ ਭੈੜਾ ਇਨਸਾਨ ਹੈ, ਮੀਨਜ਼ ਉਹ ਜਦੋਂ ਵੀ ਬੋਲਦਾ ਹੈ ਵੱਢ ਖਾਣਿਆਂ ਵਾਂਗੂ ਬੋਲਦਾ। ਜਾਂ ਸਾਡੇ ਪੰਜਾਬ ਦੇ ਵਿੱਚ ਕਲਚਰ ਹੈ ਕਿ ਅਸੀਂ ਗਾਲ ਕੱਢਣ ਲੱਗਿਆ ਮਿੰਟ ਲਾਉਂਦੇ ਹਾਂ। ਜੇਕਰ ਤੁਹਾਡਾ ਪਤੀ ਤੁਹਾਨੂੰ ਬਹੁਤ ਗਾਲਾਂ ਕੱਢ ਰਿਹਾ, ਤੁਸੀਂ ਕੋਈ ਰਿਐਕਟ ਨਹੀਂ ਕਰਨਾ ਉਹ 'ਤੇ। ਤੁਸੀਂ ਜੇਕਰ ਉਹਨੇ ਤੁਹਾਨੂੰ 10 ਗਾਲਾਂ ਕੱਢਤੀਆਂ, ਤੁਸੀਂ ਸਿਰਫ ਉਹਨੂੰ ਇੱਕ ਵਰਡ ਕਹਿਣਾ, ਸੇਮ ਟੂ you. ਇਹਨੂੰ ਪੰਜਾਬੀ 'ਚ ਕਹਿੰਦੇ ਆ ਕਿ ਜਿਵੇਂ ਤੂੰ ਮੈਨੂੰ ਕਿਹਾ ਉਹੀ ਸਾਰਾ ਕੁਛ ਤੈਨੂੰ। ਲੜਾਈ ਨਹੀਂ ਹੁੰਦੀ। ਸੋ ਜੀ ਪਤੀ ਪਤਨੀ 'ਚ ਲੜਾਈ ਕਦੋਂ ਹੋ ਜਾਂਦੀ ਆ? ਪਤੀ ਨੇ ਪਤਨੀ ਨੂੰ ਚਾਰ ਗਾਲਾਂ ਕੱਢਤੀਆਂ, ਜਨਾਨੀ ਨੇ ਵੀ ਉਹੀ ਜਿਹਾ ਰਿਐਕਟ ਕਰਤਾ, ਤਾਂ ਉੱਥੇ ਕਲੇਸ਼ ਹੋ ਜਾਂਦਾ। ਫੈਮਿਲੀ ਦੇ ਵਿੱਚ ਜਿੰਨੇ ਵੀ ਮੈਂਬਰ ਨੇ, ਜੇਕਰ ਉਹ ਇੱਕ ਗੁੱਸੇ ਸੁਭਾਅ ਵਾਲਾ, ਦੂਜਾ ਵੀ ਆ, ਤਾਂ ਇੱਕ ਨੂੰ ਚੁੱਪ ਕਰਨਾ ਪਊ, ਸਿਰਫ ਇਹ ਸਿੱਖਣਾ ਪਊਗਾ ਸੇਮ ਟੂ you, ਬਸ ਲੜਾਈ ਨਹੀਂ ਹੁੰਦੀ ਅੱਜ ਤੋਂ ਬਾਅਦ ਤੁਹਾਡੇ ਘਰੇ। ਇਹ ਮੇਰਾ ਵਾਅਦਾ ਹੈਗਾ ਕਿ ਜੇਕਰ ਮੇਰਾ ਇਹ ਟ੍ਰਿਕ ਤੁਸੀਂ ਆਪਦੇ ਘਰੇ ਅਪਣਾਓਗੇ, ਤੁਹਾਡੇ ਲਈ ਜਿਹੜਾ ਤੁਹਾਡੇ ਘਰ 'ਚ ਕਲੇਸ਼ ਹੈ ਸਦਾ ਲਈ ਖਤਮ ਹੈ। Thank you.